ਆਸਟ੍ਰੇਲੀਆ ਦੇ ਵਿੱਚ ਨਾ ਇੱਕ ਬੀਬੀ ਹੈ, ਬਿਮਾਰ ਹੈ, ਉਹਦਾ ਪਰਿਵਾਰ ਵੀ ਕੋਈ ਉਹਦੀ ਕੇਅਰ ਨਹੀਂ ਕਰਦਾ, ਪੈਸੇ ਵੀ ਉਹਦੇ ਕੋਲ ਨਹੀਂ ਹੈਗੇ। ਆਪਣਾ ਸਿੱਖ ਬੰਦਾ ਉਹਦੇ ਕੋਲ ਜਾਂਦਾ, ਉਹਨੂੰ ਕਹਿੰਦਾ ਕਿ ਆਹ ਚੱਕ ਪੈਸੇ, ਮੈਂ ਤੇਰਾ ਇਲਾਜ ਕਰਵਾਉਣਾ ਤੇ ਤੂੰ ਸਿੱਖ ਬਣ ਜਾ। ਉਹ ਕਹਿੰਦੀ ਵੀ ਇਹ ਕੀ ਗੱਲ ਹੋਈ, ਮੈਂ ਸਿੱਖ ਨਹੀਂ ਬਣਨਾ। ਕਹਿੰਦਾ ਚੱਕ ਹੋਰ ਪੈਸੇ, ਮੈਂ ਤੈਨੂੰ ਘਰ ਵੀ ਲੈ ਕੇ ਦੇ ਦਿੰਨਾ, ਪਰ ਤੂੰ ਸਿੱਖ ਬਣ ਜਾ। ਉਹ ਕਹਿੰਦੀ ਮੈਂ ਨਹੀਂ ਕਨਵਰਟ ਕਰਨਾ, ਕੀ ਮਤਲਬ, ਮੈਂ ਆਪਣੇ ਧਰਮ ਦੇ ਵਿੱਚ ਖੁਸ਼ ਹਾਂ। ਕਹਿੰਦਾ ਵੇਖ, ਮੈਂ ਤੈਨੂੰ ਇਲਾਜ ਕਰਵਾਉਣ, ਤੇਰੀ ਕੇਅਰ ਕਰਨ ਦੀ ਵੀ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਹਾਂ, ਤੈਨੂੰ ਪੈਸੇ ਵੀ ਦੇ ਤੇ, ਤੇ ਹੁਣ ਤੇਰੀ ਹੋਊਗੀ ਛਿੱਤਰ ਪਰੇਡ ਜੇ ਤੂੰ ਧਰਮ ਪਰਿਵਰਤਨ ਨਾ ਕੀਤਾ ਤੇ। ਹੁਣ ਐਸੇ ਬੰਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਮੈਨੂੰ ਪਤਾ ਆਪਣਾ ਸਿੱਖ ਭਾਈਚਾਰਾ ਆਪਾਂ ਕਵਾਂਗੇ ਕਿ ਇਸ ਬੰਦੇ ਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਜੇ ਹੋ ਸਕਦਾ ਤਾਂ ਇਹਦੇ ਪਰਿਵਾਰ ਨੂੰ ਇਹਨੂੰ ਪੰਥ ਦੇ ਵਿੱਚੋਂ ਛੇਕ ਦਿਓ ਤੇ ਇਮੀਡੀਏਟਲੀ ਇਹਨੂੰ ਆਸਟ੍ਰੇਲੀਆ ਦੇ ਵਿੱਚੋਂ ਡਿਪੋਰਟ ਕਰੋ, ਚਾਹੇ ਇਹ ਸਿਟੀਜ਼ਨ ਹੈ ਇੱਥੋਂ ਦਾ, ਕਿਉਂਕਿ ਇਹ ਗਲਤ ਹੈ। ਕਿਉਂਕਿ ਫੋਰਸਡ ਕਨਵਰਜਨ ਦੇ ਅਸੀਂ ਹੱਕ ਦੇ ਵਿੱਚ ਨਹੀਂ ਆ। ਸਾਡੇ ਗੁਰੂਆਂ ਨੇ ਮੁਗਲਾਂ ਦੇ ਨਾਲ ਟਾਕਰਾ ਇਸ ਕਰਕੇ ਲਾਇਆ ਸੀ ਕਿਉਂਕਿ ਉਹ ਕਿਸੇ ਹੋਰ ਧਰਮ ਨੂੰ ਆਪਣੇ ਧਰਮ ਦੇ ਵਿੱਚ ਧੱਕੇ ਦੇ ਨਾਲ ਜੋੜਦੇ ਸੀਗੇ, ਧੱਕੇ ਦੇ ਨਾਲ ਪਰਿਵਰਤਨ ਕਰਵਾਉਂਦੇ ਸੀਗੇ। We believe that forced conversion, it violates integrity, it violates human dignity, it violates freedom. Psychological integrity ਹੈ ਜਿਹੜੀ ਬੰਦੇ ਨੂੰ ਬੰਦੇ ਦੀ, ਉਹਨੂੰ ਚੈਲੰਜ ਕਰਦੀ ਹੈ ਫੋਰਸਡ ਕਨਵਰਜਨ। ਹੁਣ ਐਸੇ ਮੈਂ ਕਿਸੇ ਬੰਦੇ ਨੂੰ ਨਹੀਂ ਜਾਣਦੀ, ਮੈਂ ਸਿਰਫ ਮਿਸਾਲ ਦਿੱਤੀ ਸੀ ਕਿ ਜੇ ਹੋਵੇ ਤਾਂ ਤੁਹਾਡਾ ਕੀ ਰਿਐਕਸ਼ਨ ਹੋਊਗਾ, ਤੇ ਰਿਐਕਸ਼ਨ ਤੁਹਾਡੇ ਸਾਹਮਣੇ ਹੈ। ਸਿੱਖ ਤੇ ਨਹੀਂ ਕਰਦੇ ਕਿਉਂਕਿ ਸਾਡੇ ਧਰਮ ਦੇ ਵਿੱਚ ਵਰਜਿਤ ਹੈ, ਪਰ ਹਾਂ ਸਿੱਖਾਂ ਦੇ ਨਾਲ ਇਹ ਜ਼ਰੂਰ ਹੁੰਦਾ Punjab ਦੇ ਵਿੱਚ ਈਸਾਈਅਤ ਦੇ ਨਾਂ ਤੇ। ਹੁਣ ਕੁਝ ਲੋਕੀ ਪਤਾ ਕੀ ਕਹਿੰਦੇ ਆ, ਲੈ ਇੱਥੇ ਰਹਿੰਦੇ ਹੀ ਆ ਬਾਹਰਲੇ ਮੁਲਕਾਂ ਦੇ ਵਿੱਚ, ਇੱਥੇ ਤਾਂ ਗੋਰਿਆਂ ਨੇ ਸਾਨੂੰ ਕਦੇ ਕਿਹਾ ਨਹੀਂ। ਤੁਹਾਨੂੰ ਪਹਿਲਾਂ ਈਸਾਈਅਤ ਸਮਝਣੀ ਪੈਣੀ ਆ ਵੀ ਕੀ ਹੈ। ਈਸਾਈਅਤ ਦੇ ਵਿੱਚ ਬਹੁਤ ਸਾਰੀਆਂ ਡਿਨੋਮੀਨੇਸ਼ਨਸ ਨੇ, ਬਹੁਤ ਸਾਰੀਆਂ ਯਾਨੀ ਕਿ ਸੰਪਰਦਾਵਾਂ ਨੇ। ਇੱਕ ਧਰਮ ਦੇ ਅੰਡਰ ਹੋਰ ਲੈਗਸ ਨੇ ਉਹਦੀਆਂ, ਬਹੁਤ ਜ਼ਿਆਦਾ ਹੋਰ ਧਰਮ ਨੇ। ਕਿੰਨੇ ਕੁ? ਜ਼ਿਆਦਾ ਨਹੀਂ, ਬਸ ਆ ਪੰਤਾਲੀ ਹਜ਼ਾਰ ਪੰਤਾਲੀ ਹਜ਼ਾਰ ਡਿਨੋਮੀਨੇਸ਼ਨਸ ਅੰਡਰ ਕ੍ਰਿਸਚੀਅਨਿਟੀ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਨਾਮ ਤੁਹਾਨੂੰ ਪਤਾ ਹੋਣਗੇ। ਕੈਥੋਲਿਕਸ ਹੋ ਗਏ, ਐਂਗਲੀਕਨਸ ਹੋ ਗਏ, ਬੈਪਟਿਸਟ ਹੋ ਗਏ, ਮੈਥੋਡਿਸਟ ਹੋ ਗਏ, ਤੇ ਇੱਕ ਉਹਨਾਂ ਦੇ ਵਿੱਚ ਆਉਂਦਾ ਪੈਂਟੀਕੋਸਟਲ। ਓਕੇ, ਪੈਂਟੀਕੋਸਟਲ ਚਰਚ ਜਾਂ ਪੈਂਟੀਕੋਸਟਲ ਡਿਨੋਮੀਨੇਸ਼ਨ ਉਹ ਕਨਵਰਸ਼ਨ ਨੂੰ ਕੀ ਮੰਨਦੀ ਆ? ਉਹ ਕਨਵਰਸ਼ਨ ਨੂੰ ਕਹਿੰਦੇ ਆ ਕਿ ਹਾਈਲੀ ਐਵੈਂਜੈਲਿਕਲ, ਕਿ ਜੇ ਤੁਹਾਡੀ ਤੁਹਾਨੂੰ ਸੈਲਵੇਸ਼ਨ ਮਿਲਣੀ ਹੈ ਨਾ, ਤੁਹਾਨੂੰ ਮੁਕਤੀ ਮਿਲਣੀ ਹੈ, ਤਾਂ ਸਿਰਫ ਈਸਾਈਅਤ ਦੇ ਅੰਡਰ ਹੀ ਮਿਲਣੀ ਹੈ, ਤਾਂ ਤੁਹਾਡਾ ਇਹ ਫਰਜ਼ ਹੈ ਕਿ ਲੋਕਾਂ ਨੂੰ ਬਾਈ ਹੁੱਕ ਔਰ ਕ੍ਰੁਕ ਈਸਾਈ ਬਣਾਓ। Punjab ਦੇ ਵਿੱਚ ਜਾਂ India ਦੇ ਵਿੱਚ, ਆਲ ਓਵਰ India ਜਿਹੜੀ ਇਹ ਮੁਹਿੰਮ ਚੱਲੀ ਹੋਈ ਆ, ਖਾਸ ਕਰਕੇ Punjabi Sikh ਲੋਕਾਂ ਨੂੰ ਜਾਂ Punjab ਦੇ ਹਿੰਦੂ ਲੋਕਾਂ ਨੂੰ ਕਨਵਰਟ ਕਰਨਾ ਇਸਲਾਮ ਦੇ ਵਿੱਚ, ਇਹ ਆਉਂਦਾ ਪੈਂਟੀਕੋਸਟਲ ਚਰਚ ਤੋਂ ਡਰਿਵਨ ਹੈ। ਉਹ ਡਿਨੋਮੀਨੇਸ਼ਨ ਉੱਥੇ ਰਨ ਕਰ ਰਹੀ ਹੈ। ਪੈਂਟੀਕੋਸਟਲ ਹੈ ਕੀ? ਸਾਦੀ ਬੋਲੀ ਦੇ ਵਿੱਚ ਇਹ ਹੈਗੀ ਆ ਭੂਤ ਕੱਢ ਡਿਨੋਮੀਨੇਸ਼ਨ, ਭੂਤ ਕੱਢ ਸੰਪਰਦਾ।
ਇੱਥੇ ਇੰਨੇ ਕੁ ਵਾਹਿਯਾਤ ਤਰ੍ਹਾਂ ਦੇ ਬਲੀਫਸ ਨੇ। ਕੋਈ ਕਹਿੰਦਾ ਵੀ ਜੀ ਮੈਂ ਤੁਹਾਨੂੰ ਠੀਕ ਕਰੂੰਗਾ ਤੁਹਾਡਾ ਪਾਣੀ 'ਚ ਸਿਰ ਡੁਬੋ ਕੇ, ਕੋਈ ਕਹਿੰਦਾ ਜੀ ਮੈਂ ਤੁਹਾਨੂੰ ਠੀਕ ਕਰੂੰਗਾ ਤੁਹਾਡੇ ਘਸੁੰਨ ਮਾਰ ਕੇ, ਕੋਈ ਕਹਿੰਦਾ ਜੀ ਮੈਂ ਠੀਕ ਕਰੂੰਗਾ ਬੀਬੀਆਂ ਦਾ ਕਰਕੇ। Sorry to have used this word, but that's what they believe. ਤੇ ਇੱਕ ਤਾਂ ਜੀ ਹੱਦ ਹੀ ਹੋ ਗਈ ਸੀ, ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਇੰਟਰਨੈਟ ਸੈਂਸੇਸ਼ਨ ਬਣਿਆ ਸੀ ਸਾਊਥ ਅਫਰੀਕਾ ਦਾ ਇੱਕ ਇਨਸੀਡੈਂਟ, ਜਿੱਥੇ ਇੱਕ ਪਾਸਟਰ ਪੈਨੂਅਲ ਮੰਗੂਨੀ, if I'm pronouncing his name correctly, ਉਹ ਸੀਗਾ, ਉਹ ਕਹਿੰਦਾ ਕਿ ਇੱਕ ਬੰਦੇ ਨੇ ਬਿਠਾ ਲਿਆ ਤੇ ਉਹਦੇ ਮੂੰਹ ਤੇ ਛੱਡੀ ਗੈਸ। ਕਹਿੰਦਾ ਵੀ ਜਿੰਨੀ ਜ਼ੋਰ ਦੀ ਗੈਸ ਛੱਡੀ ਗਈ ਹੈ, ਓਨੀ ਰੱਬੀ ਬਖਸ਼ਿਸ਼ ਹੋਈ ਹੈ ਤੇਰੇ ਉੱਤੇ ਤੇ ਹੁਣ ਤੂੰ ਠੀਕ ਹੋ ਜਾਏਗਾ। He claimed that he could heal illness by farting on people's faces, by passing gas on congregants' faces. That's what he believed. ਤੇ ਬਹੁਤ ਜ਼ਿਆਦਾ ਇਹਦਾ ਵਿਰੋਧ ਹੋਇਆ ਸੀ ਇੰਟਰਨੈਟ ਦੇ ਉੱਤੇ। ਇਸ ਤਰ੍ਹਾਂ ਦੀਆਂ ਘਟਨਾਵਾਂ ਤੁਸੀਂ Punjab ਦੇ ਵਿੱਚ ਵੀ ਦੇਖੀਆਂ ਹੋਣਗੀਆਂ। ਇਹ ਕਹਿੰਦੇ ਆ ਵੀ ਤੁਸੀਂ ਕਨਵਰਜਨ ਕਰਵਾਉਣੀ ਹੀ ਕਰਵਾਉਣੀ ਹੈ ਤੇ ਇਹ ਸਿੱਖੀ ਦੇ ਖਿਲਾਫ ਹੈ। ਹੁਣ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਇਨਸੀਡੈਂਟ ਹੋਇਆ, ਉਹ ਚਰਚ ਹੈਗੀ ਆ ਡੈਸਟੀਨੀ ਚਰਚ। ਤੇ ਡੈਸਟੀਨੀ ਚਰਚ ਕਿੱਥੋਂ ਆਉਂਦੀ ਆ? ਉਹਨਾਂ ਦਾ ਬਲੀਫ ਸਿਸਟਮ ਕੀ ਹੈ? ਪੈਂਟੀਕੋਸਟਲ। ਥੋੜੀਆਂ ਜਿਹੀਆਂ ਗੱਲਾਂ ਡੈਸਟੀਨੀ ਚਰਚ ਦੇ ਬਾਰੇ ਵੀ ਸੁਣ ਜੋ। ਡੈਸਟੀਨੀ ਚਰਚ ਦਾ ਬਲੀਫ ਹੈ ਜਾਂ ਪੈਂਟੀਕੋਸਟਲ ਜਿਹੜੀ ਡਿਨੋਮੀਨੇਸ਼ਨ ਹੈ, ਉਹਦਾ ਬਲੀਫ ਹੈ ਕਿ ਵਿਆਹ ਤੋਂ ਪਹਿਲਾਂ ਸਰੀਰਕ ਸੰਬੰਧ ਬਣਾਉਣੇ ਪਾਪ ਹੈ। ਤੇ ਡੈਸਟੀਨੀ ਚਰਚ ਸ਼ੁਰੂ ਕਰਨ ਵਾਲਾ Brain tamaki, ਉਹਦੀ ਆਪਣੀ ਬੇਟੀ ਜੈਸਮਿਨ ਉਹਦੇ ਵਿਆਹ ਤੋਂ ਦੋ ਸਾਲ ਪਹਿਲਾਂ ਹੋਈ ਸੀ। ਉੱਨੀ ਸੌ ਅਠਾਨਵੇਂ ਦੇ ਵਿੱਚ ਇਹ ਡੈਸਟੀਨੀ ਚਰਚ ਸ਼ੁਰੂ ਕਰਦਾ ਤੇ ਕੁਝ ਕੁ ਲੋਕਾਂ ਨੂੰ ਇਕੱਠੇ ਕਰਦਾ ਤੇ ਉਸ ਤੋਂ ਬਾਅਦ ਕਹਿੰਦਾ ਕਿ ਜੀ ਮੈਂ ਰੱਬ ਹਾਂ। ਇੱਥੋਂ ਤੱਕ ਵੀ ਉਹਨੇ ਬਿਆਨ ਦਿੱਤਾ ਹੈ ਕਿ ਨਿਊਜ਼ੀਲੈਂਡ ਨੂੰ ਹੁਣ ਆਪਾਂ, ਸਾਰੇ ਨਿਊਜ਼ੀਲੈਂਡ ਨੂੰ ਆਪਾਂ ਇਸ ਚਰਚ ਦੇ ਅੰਡਰ ਲੈ ਆਉਣਾ ਤੇ ਨਿਊਜ਼ੀਲੈਂਡ ਦੁਨੀਆ ਦਾ ਪਹਿਲਾ ਐਸਾ ਮੁਲਕ ਹੋਊਗਾ ਜਿਹੜਾ ਅੰਡਰ ਗੋਡਸ ਗਵਰਨੈਂਸ ਹੋਊਗਾ। ਨਿਊਜ਼ੀਲੈਂਡ ਦੀ ਸਰਕਾਰ ਬਹੁਤ ਵਾਰੀ ਇਹਦੇ ਐਕਟਸ ਨੂੰ ਕੰਡੈਮ ਕਰ ਚੁੱਕੀ ਹੈ। ਦੋ ਹਜ਼ਾਰ ਪੱਚੀ ਦੀ ਫਰਵਰੀ ਦੇ ਵਿੱਚ ਇੱਕ ਲਾਇਬ੍ਰੇਰੀ ਦੇ ਵਿੱਚ ਇਹਦੇ ਮੈਂਬਰਸ ਜਾਂਦੇ ਆ, ਉੱਥੇ ਜਾ ਕੇ ਹਾਕਾ ਪਰਫਾਰਮ ਕਰਦੇ ਆ। ਉੱਥੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਡਰਾਇਆ ਜਾਂਦਾ ਬਹੁਤ ਬੁਰੀ ਤਰ੍ਹਾਂ। ਉਹ ਅੰਦਰ ਲੁੱਕ ਜਾਂਦੇ ਆ, ਦਰਵਾਜ਼ਿਆਂ ਦੇ ਉੱਤੇ ਧੱਫੇ ਮਾਰੇ ਜਾਂਦੇ ਆ, ਉੱਥੇ ਹਾਕਾ ਪਰਫਾਰਮ ਕੀਤਾ ਜਾਂਦਾ। ਹਾਕਾ ਕੀ ਹੈ? ਮਾਓਰੀ ਡਾਂਸ ਆ, ਜਿਹੜਾ ਕਿ ਖੁਦ ਇਹਨਾਂ ਦਾ ਆਪਣਾ ਡਾਂਸ ਨਹੀਂ ਹੈ। ਇਹ ਉਹੀ ਗੱਲ ਹੋ ਗਈ ਕਿ ਕੋਈ ਇੱਕਾ ਦੁੱਕਾ ਬੰਦਾ ਸਾਊਥ ਦੇ ਵਿੱਚੋਂ ਆਵੇ ਤੇ ਆ ਕੇ ਕਿਸੇ ਹੋਰ ਧਰਮ ਨੂੰ ਜਾਂ ਕਿਸੇ ਹੋਰ ਗਰੁੱਪ ਨੂੰ, ਕਮਿਊਨਿਟੀ ਗਰੁੱਪ ਨੂੰ ਡਰਾਉਣ ਵਾਸਤੇ ਗੱਤਕਾ ਖੇਡਣ ਲੱਗ ਜੇ। ਮਾਓਰੀ ਲੋਕ ਖੁਦ ਇਸ ਚੀਜ਼ ਨੂੰ ਕੰਡੈਮ ਕਰਦੇ ਆ। ਉੱਨੀ ਸੌ ਅਠਾਨਵੇਂ ਦੇ ਵਿੱਚ ਇਹ ਚਰਚ ਸ਼ੁਰੂ ਹੁੰਦੀ ਹੈ ਤੇ ਦੋ ਹਜ਼ਾਰ ਤਿੰਨ ਤੱਕ ਇਹ ਇੰਨੀ ਗਰੋ ਕੀਤੀ ਵੀ ਦਸ ਹਜ਼ਾਰ ਮੈਂਬਰ ਹੋ ਗਏ। ਉੱਨੀ ਚਰਚਸ ਹੋ ਗਈਆਂ ਨਿਊਜ਼ੀਲੈਂਡ ਦੇ ਵਿੱਚ ਆਲ ਓਵਰ, ਤੇ ਵਿਦ ਇਨ ਅ ਡੈਕੇਡ ਉਹਦੇ ਵਿੱਚੋਂ ਅੱਠ ਬੰਦ ਹੋ ਗਈਆਂ।
ਤਿੰਨ ਹਜ਼ਾਰ ਮੈਂਬਰਸ ਰਹਿ ਗਏ ਸੀਗੇ। ਕਿਉਂ? ਕਿਉਂਕਿ ਇੰਟਰਨਲ ਅਬਿਊਜ਼ ਦੇ ਐਲੀਗੇਸ਼ਨਸ ਲੱਗੇ ਸੀ ਇਹਨਾਂ ਦੇ ਉੱਤੇ। ਡੈਸਟੀਨੀ ਚਰਚ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਪੋਲੀਟੀਕਲ ਪਾਰਟੀ ਬਣਾ ਲਈ ਸੀ, ਕਹਿੰਦੇ ਹੁਣ ਅਸੀਂ ਨਿਊਜ਼ੀਲੈਂਡ ਦੇ ਵਿੱਚ ਰੂਲ ਕਰਾਂਗੇ। ਤੇ ਦੋ ਹਜ਼ਾਰ ਪੰਜ ਦੇ ਵਿੱਚ ਵੋਟਾਂ ਹੋਈਆਂ, ਇੱਕ ਪਰਸੈਂਟ ਵੋਟਾਂ ਵੀ ਨਹੀਂ ਪਈਆਂ। ਟੋਟਲ ਚੌਦਾਂ ਹਜ਼ਾਰ ਵੋਟਾਂ ਇਹਨਾਂ ਨੂੰ ਪਈਆਂ ਸੀ, zero point six two percent of the total vote. New Zealand ਦੇ ਵਿੱਚ ਰਹਿੰਦੇ ਲੋਕਾਂ ਨੂੰ ਪਤਾ ਕਿ ਉੱਥੇ ਭੁਚਾਲ ਬਹੁਤ ਆਉਂਦੇ ਆ, ਕਿਉਂਕਿ ਨਿਊਜ਼ੀਲੈਂਡ ਦੀ ਜਿਹੜੀ ਜੀਓਲੋਜੀਕਲ ਪੋਜੀਸ਼ਨ ਹੈਗੀ ਆ, ਉਹ ਟੈਕਟੋਨਿਕ ਪਲੇਟਸ ਦੇ ਵਿਚਕਾਰ ਹੈ। ਆਸਟ੍ਰੇਲੀਅਨ ਪਲੇਟ ਤੇ ਪੈਸੀਫਿਕ ਪਲੇਟ ਦੇ ਵਿਚਕਾਰ ਨਿਊਜ਼ੀਲੈਂਡ ਸਥਿਤ ਹੈ, ਤੇ ਇਸ ਕਰਕੇ ਜਦੋਂ ਪਲੇਟਸ ਆਪਸ ਦੇ ਵਿੱਚ ਟਕਰਾਉਂਦੀਆਂ, ਹਿਲਦੀਆਂ ਨੇ, ਤਾਂ ਭੁਚਾਲ ਆਉਂਦੇ ਆ। ਤੇ ਡੈਸਟੀਨੀ ਚਰਚ ਦੇ ਕਰਤਾ ਧਰਤਾ Brain tamaki ਨੇ ਇੱਥੋਂ ਤੱਕ ਆਖ ਦਿੱਤਾ ਕਿ ਨਿਊਜ਼ੀਲੈਂਡ ਦੇ ਵਿੱਚ ਭੁਚਾਲ ਆਉਣ ਦਾ ਕਾਰਨ ਗੇਜ਼ ਨੇ ਤੇ ਲੈਸਬੀਅਨਸ ਨੇ। ਈਸਾਈਅਤ ਦਾ ਇਹ ਵਿੰਗ, ਯਾਨੀ ਕਿ ਡੈਸਟੀਨੀ ਚਰਚ, ਕਹਿੰਦੀ ਆ ਵੀ ਔਰਤਾਂ ਪੈਰ ਦੀ ਜੁੱਤੀ ਨੇ, ਜਿਹੜੀ ਪੇਟਰੀਆਰਕੀ ਆ ਉਹ ਸਿਸਟਮ ਐਗਜ਼ਿਸਟ ਕਰਨਾ ਚਾਹੀਦਾ ਤੇ ਸਿਰਫ ਬੰਦਿਆਂ ਨੂੰ ਹੀ ਘਰ ਚਲਾਉਣੇ ਚਾਹੀਦੇ ਆ, ਔਰਤਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਣਾ ਚਾਹੀਦਾ, ਉਹਨਾਂ ਨੂੰ ਕੋਈ ਹੱਕ ਨਹੀਂ ਮਿਲਣੇ ਚਾਹੀਦੇ। ਡੈਸਟੀਨੀ ਚਰਚ ਪ੍ਰੋਸਪੈਰਿਟੀ ਥਿਓਲੋਜੀ ਦੇ ਵਿੱਚ ਬਹੁਤ ਜ਼ਿਆਦਾ ਬਲੀਵ ਕਰਦਾ ਕਿ ਤੁਸੀਂ ਆਪਣਾ ਪੈਸਾ ਕੱਢ ਕੇ ਚਰਚਿਸ ਨੂੰ ਦਿਓ। ਅੱਛਾ, ਤੇ ਇੱਥੇ ਹੀ ਮੈਂ ਇੱਕ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਸਿੱਖਾਂ ਦੀ ਸਿਰਫ ਇੱਕ ਆਰਗੇਨਾਈਜੇਸ਼ਨ ਦਾ ਮੈਂ ਨਾਮ ਇੱਥੇ ਲਵਾਂਗੀ। ਹਾਲਾਂਕਿ ਹਰ ਸ਼ਹਿਰ ਦੇ ਵਿੱਚ ਗੁਰਦੁਆਰੇ ਸੀਗੇ, ਹਰ ਜਗ੍ਹਾ ਛੋਟੀਆਂ-ਛੋਟੀਆਂ ਆਰਗੇਨਾਈਜੇਸ਼ਨਸ ਬਣੀਆਂ ਹੋਈਆਂ ਸੀ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਬਹੁਤ ਮਦਦ ਕੀਤੀ, ਪਰ ਇੱਕ council, Supreme Sikh Council of New Zealand, the name could be slightly off, ਤਾਂ ਉਹਨਾਂ ਨੇ ਛਿਆਹਠ ਹਜ਼ਾਰ ਫੂਡ ਬਾਕਸਸ ਆ ਜਿਹੜੇ ਡੋਨੇਟ ਕੀਤੇ ਸੀਗੇ ਕੋਵਿਡ ਦੇ ਦੌਰਾਨ। ਤੇ ਉੱਥੇ ਹੀ ਆਪਣੇ ਆਪ ਨੂੰ ਨਿਊਜ਼ੀਲੈਂਡ ਦੀ ਸਖੀ ਕਹਿਣ ਵਾਲੀ ਡੈਸਟੀਨੀ ਚਰਚ ਨੇ ਚਾਲੀ ਹਜ਼ਾਰ ਡਾਲਰ ਹੜੱਪਿਆ ਸੀਗਾ, ਗ੍ਰਾਂਟਸ ਦੇ ਵਿੱਚ ਲਿਆ ਸੀ, ਜਿਹਦਾ ਬਾਅਦ ਦੇ ਵਿੱਚ ਇਹ ਕੋਈ ਵੀ ਜਸਟੀਫਿਕੇਸ਼ਨ ਨਹੀਂ ਦੇ ਪਾਏ ਕਿ ਪੈਸੇ ਗਏ ਕਿੱਥੇ। ਇੰਨਾ ਕੁ ਮੈਂ ਇਸ ਕਰਕੇ ਦੱਸਿਆ ਕਿ ਸਿੱਖੀ ਤੇ ਡੈਸਟੀਨੀ ਚਰਚ ਦੇ ਬਲੀਫ ਸਿਸਟਮ ਦੇ ਵਿੱਚ ਕਿੰਨਾ ਫਰਕ ਹੈ। ਪੈਂਟੀਕੋਸਟਲ ਡਿਨੋਮੀਨੇਸ਼ਨ ਦੇ ਅੰਡਰ ਜਿੱਥੇ ਈਸਾਈਅਤ ਦਾ ਬੋਲਬਾਲਾ Punjab ਦੇ ਵਿੱਚ ਹੋ ਰਿਹਾ ਹੈ, ਉਹ ਕਿੰਨਾ ਖਤਰਨਾਕ ਹੈ ਸਾਡੇ ਧਰਮ ਦੇ ਵਾਸਤੇ। ਵੈਸਟਰਨ ਮੁਲਕ ਤੁਹਾਨੂੰ ਪਤਾ ਵੀ ਇੰਨੇ ਅਮੀਰ ਕਿਉਂ ਨੇ? ਪਹਿਲੀ ਚੀਜ਼ ਇਹਨਾਂ ਨੇ ਕੋਲੋਨਾਈਜੇਸ਼ਨ ਕੀਤੀ, ਵੱਖ-ਵੱਖ ਮੁਲਕਾਂ ਤੋਂ ਜਿੰਨਾ ਉਹਨਾਂ ਦਾ ਕੀਮਤੀ ਸਮਾਨ ਸੀ ਉਹ ਲੈ ਕੇ ਆਂਦਾ। ਫਿਰ ਸਭ ਤੋਂ ਜ਼ਿਆਦਾ ਟਰਾਂਸ ਐਟਲਾਂਟਿਕ ਸਲੇਵ ਟ੍ਰੇਡ ਆ ਜਿਹੜਾ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਜਿਹੜੀ ਇੰਡਸਟਰੀ ਚੱਲੀ ਹੈ, ਉਹ ਹੈਗੀ ਆ immigration industry. So you and I, if we're living abroad, if we're living in a Western country, we are subscribers of the system, paid subscribers. ਪਿਛਲੇ ਸਾਲ ਦੇ ਵਿੱਚ ਜਿਹੜੇ ਸਿਰਫ ਸਟੂਡੈਂਟਸ ਆਏ ਆ, ਉਹਨਾਂ ਨੇ ਨਿਊਜ਼ੀਲੈਂਡ ਦੇ ਵਿੱਚ ਤਿੰਨ ਪੁਆਇੰਟ ਛੇ ਬਿਲੀਅਨ ਡਾਲਰਸ ਖਰਚੇ ਆ। ਐਟ ਐਨ ਐਵਰੇਜ ਇੱਕ ਸਟੂਡੈਂਟ ਨੇ ਪੰਤਾਲੀ ਹਜ਼ਾਰ ਡਾਲਰ ਨਿਊਜ਼ੀਲੈਂਡ ਡਾਲਰ ਖਰਚਿਆ ਹੈ। ਤਾਂ ਅਸੀਂ ਇੱਥੇ ਪੈਸਾ ਲਾ ਕੇ ਆਉਂਦੇ ਹਾਂ, ਅਸੀਂ ਇੱਥੋਂ ਦੇ ਟੈਕਸ ਪੇਅਰਸ ਹਾਂ, ਤੇ ਜਿਹੜੇ ਲੋਕੀ ਠਾ ਠਾ ਪਾ ਰਹੇ ਆ ਨਾ ਸਟੇਟਸ ਕਿ ਜੇ ਇਹਨਾਂ ਨੂੰ ਨਹੀਂ ਪਸੰਦ ਜੀ ਤੇ ਨਾ ਕਰੋ, ਵੀਰੇ ਪਸੰਦ ਤਾਂ ਇਹਨਾਂ ਨੂੰ ਤੁਹਾਡੀ ਚਮੜੀ ਵੀ ਹੈ ਨੀ ਗੀ, ਉਧੇੜ ਦੋ। ਪਸੰਦ ਤਾਂ ਇਹਨਾਂ ਨੂੰ ਤੁਹਾਡੀ ਐਗਜ਼ਿਸਟੈਂਸ ਵੀ ਹੈ ਨੀ ਗੀ, ਮਰ ਜਾਓ ਫਿਰ। ਅਖੇ ਜੀ ਇਹਨਾਂ ਨੇ ਤਮਾਸ਼ਾ ਬਣਾਇਆ ਹੋਇਆ, ਨਗਰ ਕੀਰਤਨ ਕੱਢਦੇ ਆ। ਸਿੱਖ ਨੇ ਨਾ ਜਿਹੜੇ ਸਾਰੀ ਵੈਸਟਰਨ ਕੰਟਰੀਜ਼ ਦੇ ਵਿੱਚ ਸਭ ਤੋਂ ਜ਼ਿਆਦਾ ਪੀਸਫੁਲ ਕਮਿਊਨਿਟੀ ਮੰਨੀ ਗਈ ਹੈ, ਤੇ ਪੀਸਫੁਲੀ ਅਸੀਂ ਇੱਕ ਕੰਮ ਕਰ ਰਹੇ ਹਾਂ, ਤੇ ਜੇ ਸਾਨੂੰ ਇਹ ਵੀ ਕੰਮ ਕਰਨ ਦਾ ਹੱਕ ਨਹੀਂ ਨਾ, ਤੇ ਜੇ ਤੁਸੀਂ ਕਹਿੰਦੇ ਹੋ ਆਪਣੇ ਬੰਦੇ ਹੋ ਕੇ, ਜੇ ਤੁਸੀਂ ਕਹਿੰਦੇ ਹੋ ਨਾ, ਤਾਂ ਤੁਹਾਡੇ ਵਰਗਾ ਅਕਿਰਤ ਘਣ ਕੋਈ ਨਹੀਂ ਹੈ। ਲਿੰਕ ਵੇਖੋ, ਸਿੱਖ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਕੱਢਦੇ ਆ ਤੇ ਪੈਂਟੀਕੋਸਟਲ ਗਰੁੱਪ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ, ਤੇ ਉੱਥੇ ਹੀ ਪੈਂਟੀਕੋਸਟਲ ਈਸਾਈ Punjab ਦੇ ਵਿੱਚ ਇੱਕ ਮਾਰਚ ਕੱਢਦੇ ਆ ਨਗਰ ਕੀਰਤਨ ਦੀ ਲਹਿ ਦੇ ਉੱਤੇ, ਜਿਸ ਤਰ੍ਹਾਂ ਦਾ ਦੁਨੀਆ ਦੇ ਕਿਸੇ ਵੀ ਹੋਰ ਕੋਨੇ ਦੇ ਵਿੱਚ ਨਹੀਂ ਹੁੰਦਾ, ਸਿਰਫ Punjab ਦੇ ਵਿੱਚ ਇੱਕ ਧਰਮ ਨੂੰ ਮੌਕ ਕਰਨ ਦੇ ਵਾਸਤੇ ਕੀਤਾ ਜਾਂਦਾ। ਜੇ ਸਿੱਖ ਨਗਰ ਕੀਰਤਨ ਕੱਢਦੇ ਆ ਤਾਂ ਕੀ ਕਿਸੇ ਹੋਰ ਧਰਮ ਨੂੰ ਖਤਰਾ ਹੈ? ਨਹੀਂ। ਪਰ ਜੇ ਈਸਾਈ ਉੱਥੇ ਕੱਢਦੇ ਆ ਤਾਂ ਹੋਰ ਧਰਮ ਨੂੰ ਖਤਰਾ ਹੈ, ਉਹ ਸਿੱਖਾਂ ਨੂੰ ਕਨਵਰਟ ਕਰ ਰਹੇ ਆ ਫੋਰਸਬਲੀ। ਇੱਥੇ ਨਾ ਇੱਕ ਹੋਰ ਮਿਸਾਲ ਦਿੰਨੀ ਆ। ਦੋ ਬੱਚੇ ਖੇਡ ਰਹੇ ਆ, ਇੱਕ ਕੰਮ ਵਾਲੀ ਹੈ ਉਹਦਾ ਬੱਚਾ ਹੈ ਤੇ ਇੱਕ ਘਰ ਦੇ ਮਾਲਕਾਂ ਦਾ ਬੱਚਾ ਹੈ। ਉਹ ਦੋਨਾਂ ਤੋਂ ਨਾ ਕੋਈ ਚੀਜ਼ ਟੁੱਟ ਜਾਂਦੀ ਹੈ, ਗਲਾਸ ਟੁੱਟ ਜਾਂਦਾ ਹੈ ਕੋਈ ਕੱਚ ਦਾ, ਇਹ ਪਤਾ ਨਹੀਂ ਵੀ ਕਿਹੜੇ ਬੱਚੇ ਨੇ ਤੋੜਿਆ। ਉਹ ਭੱਜ ਕੇ ਜਾਂਦੀ ਹੈ ਵੀ ਆਪਣੇ ਬੱਚੇ ਤੇ ਤਾਂ ਮਾਰਦੀ ਹੈ ਚਪੇੜ ਵੀ ਤੈਨੂੰ ਅਕਲ ਨਹੀਂ, ਤੇ ਦੂਜੇ ਬੱਚੇ ਨੇ ਜਿਹਨੇ ਜ਼ਿਆਦਾ ਚਾਂਸਸ ਆ ਵੀ ਤੋੜਿਆ ਹੋਊਗਾ, ਉਹਨੂੰ ਜਾ ਕੇ ਉਹ ਪਲੋਸਦੀ ਹੈ, ਚੱਕਦੀ ਹੈ ਵੀ ਪੁੱਤ ਤੇਰੇ ਸੱਟ ਤਾਂ ਨਹੀਂ ਵੱਜੀ। ਉਹ ਗੁਲਾਮ ਮਾਨਸਿਕਤਾ ਜਿਹੜੀ, ਉਹ ਗੁਲਾਮ ਤਰਬੀਅਤ ਤੁਹਾਡੇ ਦਿਮਾਗਾਂ ਤੇ ਹਾਵੀ ਹੋਈ ਵੀ ਹੈ। ਤੁਸੀਂ ਅੱਜ ਵੀ ਇਹਨਾਂ ਗੋਰਿਆਂ ਦੇ ਕੰਮ ਵਾਲੇ ਹੀ ਸਮਝਦੇ ਹੋ ਆਪਣੇ ਆਪ ਨੂੰ, ਤੁਸੀਂ ਅੱਜ ਵੀ ਇਹਨਾਂ ਦੇ ਸਲੇਵ ਸਮਝਦੇ ਹੋ, ਹਾਲਾਂਕਿ ਤੁਸੀਂ ਹਜ਼ਾਰਾਂ ਡਾਲਰ ਦੇ ਕੇ ਇੱਥੇ ਆਏ ਹੋਏ ਹੋ। ਆਪਣੀ ਕੌਮ ਦੇ ਨਾਲ ਖੜਨਾ ਸਿੱਖ ਲਓ। ਕੁਝ ਵੀ ਹੋ ਜੇ ਇਹਨਾਂ ਨੇ ਬਰਾਊਨ ਚਮੜੀ ਨੂੰ ਪਸੰਦ ਨਹੀਂ ਕਰਨਾ, ਤੇ ਕਿੱਥੇ ਲਹਾ ਕੇ ਆਉਂਗੇ ਚਮੜੀ? ਆਪਣੇ ਆਪ ਨੂੰ ਥਰਡ ਕਲਾਸ ਸਿਟੀਜ਼ਨਸ ਮੰਨਣਾ ਬੰਦ ਕਰ ਦਿਓ ਤੇ ਇੱਕ ਖਤਰਾ ਜਿਹੜਾ ਮੰਡਰਾ ਰਿਹਾ ਤੁਹਾਡੇ ਮੁਲਕ ਦੇ ਉੱਤੇ ਈਸਾਈਅਤ ਦੇ ਨਾਂ ਤੇ, ਉਹਨੂੰ ਰੈਕਗਨਾਈਜ਼ ਕਰਨਾ ਸ਼ੁਰੂ ਕਰੋ।